ਅਯੋਧਿਆ ਸ਼੍ਰੀ ਰਾਮ ਜਨਮ ਭੂਮੀ ਤੇ 22 ਜਨਵਰੀ 2024 ਨੂੰ ਸ਼੍ਰੀ ਰਾਮ ਮੰਦਿਰ 'ਚ ਭਗਵਾਨ ਸ਼੍ਰੀ ਰਾਮ ਲੱਲਾ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਧਾਰਮਿਕ ਸਮਾਗਮ ਹੋਵੇਗਾ। ਇਸ ਦਿਨ ਨੂੰ ਲੈ ਕੇ ਅਯੋਧਿਆ ਅਤੇ ਦੇਸ਼ ਭਰ ਵਿੱਚ ਵੱਡੇ ਪੱਧਰ ਤੇ ਤਿਆਰੀਆਂ ਜਿਹੜੀਆਂ ਨੇ ਹੋ ਰਹੀਆਂ ਨੇ। ਉੱਥੇ ਹੀ ਪੰਜਾਬ ਦੇ ਬਟਾਲਾ 'ਚ ਇਸ ਦਿਨ ਨੂੰ ਵਿਸ਼ੇਸ਼ ਢੰਗ ਨਾਲ ਸਭ ਲੋਕਾਂ ਨੂੰ ਮਨਾਉਣ ਲਈ ਇੱਕ ਈ ਰਿਕਸ਼ਾ ਚਾਲਕ ਅਪੀਲ ਕਰ ਰਿਹਾ ਹੈ। ਤਸਵੀਰਾਂ 'ਚ ਦੇਖੋ ਤੁਸੀਂ ਕਿਸ ਤਰ੍ਹਾਂ ਨਾਲ ਈ ਰਿਕਸ਼ਾ ਰਾਮ ਜੀ ਦੇ ਭਜਨ ਲਗਾ ਕੇ ਅਤੇ ਰਿਕਸ਼ਾ ਦੇ ਉੱਪਰ ਵੱਡੇ ਹੋਰਡਿੰਗ ਲਗਾ ਕੇ ਇਸ ਈ ਰਿਕਸ਼ਾ ਨੂੰ ਬਾਜ਼ਾਰਾਂ 'ਚ ਅਤੇ ਮੁਹੱਲਿਆਂ 'ਚ, ਇਸ ਦੇ ਨਾਲ ਹੀ ਘਰ ਘਰ, ਜਿੱਥੇ ਕਿ ਸ਼੍ਰੀ ਰਾਮ ਮੰਦਿਰ ਦੀ ਹੋਣ ਜਾ ਰਹੀ 22 ਜਨਵਰੀ 2024 ਨੂੰ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਦੀਵਾਲੀ ਵਾਂਗ ਮਨਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਇਸ ਈ ਰਿਕਸ਼ਾ ਵਾਲੇ ਨੇ ਇੱਕ ਅਨੋਖਾ ਜਿਹੜਾ ਹੈ ਉਹ ਪ੍ਰਦਰਸ਼ਨ ਜਿਹੜਾ ਲੋਕਾਂ ਨੂੰ ਦਿਖਾਇਆ ਹੈ ਭਗਤੀ ਦਾ। ਉੱਥੇ ਹੀ ਇਸ ਈ ਰਿਕਸ਼ਾ ਚਾਲਕ ਸੋਨੂ ਦਾ ਕਹਿਣਾ ਹੈ ਕਿ ਉਹ ਗਊਸ਼ਾਲਾ ਦੀ ਸੇਵਾ ਨਿਭਾ ਰਿਹਾ ਹੈ ਅਤੇ ਈ ਰਿਕਸ਼ਾ ਵੀ ਉਸ ਨੂੰ ਇਸ ਲਈ ਮਿਲਿਆ ਹੈ ਅਤੇ ਘਰ ਘਰ ਜਾ ਕੇ ਉਹ ਗਊ ਮਾਤਾ ਲਈ ਜੋ ਰੋਟੀਆਂ ਇਕੱਠੀਆਂ ਕਰਦਾ ਹੈ ਅਤੇ ਮੁੜ ਸੇਵਾ ਕਰਨ ਤੋਂ ਬਾਅਦ ਉਹ ਈ ਰਿਕਸ਼ਾ ਤੇ ਸਵਾਰੀਆਂ ਲੈਂਦਾ ਹੈ ਅਤੇ ਉਸ ਨੂੰ ਇਵੇਂ ਲੱਗ ਰਿਹਾ ਹੈ ਕਿ ਜਿਵੇਂ ਪ੍ਰਭੂ ਸ਼੍ਰੀ ਰਾਮ ਨੇ ਹੀ ਉਸ ਨੂੰ ਇਹ ਮਹਾਨ ਸੇਵਾ ਦਿੱਤੀ ਹੈ ਅਤੇ ਉਹ ਇਸ ਦਿਨ ਤੋਂ ਖੁਦ ਨੂੰ ਕਿਸਮਤ ਵਾਲਾ ਜਿਹੜਾ ਹੈ ਉਹ ਮੰਨਦਾ ਹੈ ਤੇ ਬਹੁਤ ਸੰਤੁਸ਼ਟ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ 7C news ਦੇ ਮਾਧਿਅਮ ਨਾਲ। ਤੁਸੀਂ ਦੇਖ ਸਕਦੇ ਹੋ ਈ ਰਿਕਸ਼ਾ ਵਾਲਾ ਜਿਹੜਾ ਹੈ ਕਿਸ ਤਰ੍ਹਾਂ ਨਾਲ ਪ੍ਰਭੂ ਸ਼੍ਰੀ ਰਾਮ ਦੀ ਭਗਤੀ ਦੇ ਵਿੱਚ ਜਿਹੜਾ ਹੈ ਉਹ ਡੁੱਬਿਆ ਹੋਇਆ ਹੈ।
ਪ੍ਰਚਾਰ ਹੈ ਉਹ ਬਹੁਤ ਵਧੀਆ ਸੁਨੇਹਾ ਦੇ ਰਿਹਾ ਲੋਕਾਂ ਨੂੰ, ਮਤਲਬ 22 ਜਨਵਰੀ ਦੀਆਂ ਮਤਲਬ ਤਿਆਰੀਆਂ ਨੇ, ਲੋਕਾਂ 'ਚ ਉਤਸ਼ਾਹ ਵੀ ਬਹੁਤ ਜ਼ਿਆਦਾ ਵੇ। ਤੇ ਇਸ ਬੇਸ ਤੇ ਮਤਲਬ ਨਾਲੇ ਸੇਵਾ ਦਾ ਸੇਵਾ ਕਰਨ ਦੇ, ਨਾਲੇ ਮਤਲਬ ਰਾਮ ਮੰਦਿਰ ਬਾਰੇ ਲੋਕਾਂ ਨੂੰ ਮਤਲਬ ਸੁਨੇਹਾ ਵੀ ਦੇ ਰਹੇ ਇੱਕ ਬਹੁਤ ਵਧੀਆ।
ਠੀਕ ਹੈ।
ਸੁਨੇਹਾ ਦੇ ਰਹੇ ਕਿ ਮਤਲਬ 22 ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਪਮਾਲਾ ਕਰੋ, ਪਟਾਕੇ ਵਗੈਰਾ ਚਲਾਓ, ਬਹੁਤ ਵਧੀਆ ਸੁਨੇਹਾ ਦਿੱਤਾ ਜਾ ਰਿਹਾ ਬਈ। ਮਤਲਬ ਆਹ ਜਿਹੜਾ ਦਿਨ ਮਤਲਬ ਸਮਝ ਲਓ ਕਿ ਦੀਵਾਲੀ ਦਾ ਦੂਸਰਾ ਦਿਨ ਹੈ, ਦੂਸਰੀ ਦੀਵਾਲੀ ਇਹ ਮਨਾਉਣ ਨੂੰ ਫਿਰ ਮਨਾ ਰਹੇ ਹਾਂ ਫਿਰ ਇਸ ਵਾਰ 22 ਜਨਵਰੀ ਬਹੁਤ ਵਧੀਆ ਦਿਨ ਆ ਰਿਹਾ। ਰਾਮ ਮੰਦਿਰ, ਰਾਮ ਨੂੰ ਮਤਲਬ ਰਾਮ ਜੀ ਮਹਿਲਾਂ ਵਿੱਚ ਜਾ ਰਹੇ ਨੇ ਆਪਣੇ, ਬਹੁਤ ਵਧੀਆ ਦਿਨ ਤਿਉਹਾਰ ਆ ਰਿਹਾ ਮਤਲਬ। ਸਵੇਰੇ ਮਤਲਬ 9 ਵਜੇ ਨਾਲ ਨਿਕਲ ਜੀਦਾ ਬਾਹਰ, 9 ਵਜੇ ਤੋਂ ਲੈ ਕੇ ਮਤਲਬ 2 ਵਜੇ ਤੱਕ ਮਤਲਬ ਫਿਰਦੇ ਰਹੀਦਾ, ਮਤਲਬ ਉਗਰਾਹੀ ਇਕੱਠੀ ਕਰੀਦੀ ਹੈ ਮਤਲਬ ਰੋਟੀ ਵਾਸਤੇ।
ਅੱਛਾ।
ਤੇ ਮਤਲਬ
ਰੋਟੀ ਜਿਹੜੀ ਕਾਹਦੇ ਵਾਸਤੇ ਇਕੱਠੀ ਕਰਦੇ ਤੁਸੀਂ?
ਰੋਟੀ ਗਊਸ਼ਾਲਾ ਵਾਸਤੇ ਇਕੱਠੀ ਕਰੀਦੀ, ਘਰ ਘਰ ਜਾ ਕੇ ਇਕੱਠੀ ਕਰੀਦੀ ਹੈ ਮਤਲਬ।
ਨਾਲ ਪ੍ਰਚਾਰ ਕਰਦੇ ਹੋ?
ਨਾਲ ਪ੍ਰਚਾਰ ਕਰੀਦਾ ਮਤਲਬ।
ਅੱਛਾ ਜੀ।
ਹਾਂਜੀ, ਸੇਵਾ ਵੱਲੋਂ ਮਿਲਿਆ ਮੈਨੂੰ, ਬਸ ਸੇਵਾ ਕਰਨ ਦਾ ਮੌਕਾ ਵੀ ਮਿਲਿਆ, ਸਮਝੋ ਕਿ ਮਤਲਬ ਸੇਵਾ ਕਰਨ ਦਾ ਮੌਕਾ ਮਿਲਿਆ ਬਹੁਤ ਵਧੀਆ, ਮਤਲਬ ਜਿਹੜਾ ਮੈਨੂੰ ਲੱਗਾ ਆਪਣੇ ਆਪ ਤੇ। ਉਹਨਾਂ ਨੇ 2 ਦਿਨ ਦਾ ਕਿਹਾ, ਮੈਂ 3 ਦਿਨ ਸੇਵਾ ਕਰਨਾ ਸਗੋਂ।
ਅੱਛਾ, ਤੇ ਬਾਅਦ ਤੇ ਉਹਦੇ ਨਾਲ ਖਰਚਾ ਪਾਣੀ ਘਰ ਦਾ?
ਹਾਂਜੀ, ਖਰਚਾ ਪਾਣੀ ਬਹੁਤ ਵਧੀਆ ਚੱਲ ਜਾਂਦਾ ਵਾ।
ਇੱਕ ਤਾਂ ਖਰਚਾ ਵੀ ਕਰਦੇ ਹੋ ਤੇ ਪ੍ਰਚਾਰ ਵੀ ਕਰਦੇ ਹੋ?
ਹਾਂਜੀ।
ਖਰਚਾ ਵੀ ਚੱਲ ਜਾਂਦਾ ਵਾ।
ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ?
ਸੰਦੇਸ਼ ਹੈ ਕਿ ਮਤਲਬ ਬਹੁਤ ਵਧੀਆ ਮਤਲਬ ਉਪਰਾਲਾ ਜਿਹੜਾ ਰਾਮ ਮੰਦਿਰ ਬਾਰੇ, ਮਤਲਬ 22 ਜਨਵਰੀ ਦੇ ਦਿਨ ਮਨਾਉਣਾ ਚਾਹੀਦਾ ਹਰ ਇੱਕ ਨੂੰ, ਮਤਲਬ ਘਰ ਘਰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ, ਮਠਿਆਈਆਂ ਵੰਡਣੀਆਂ ਚਾਹੀਦੀਆਂ ਲੋਕਾਂ ਨੂੰ, ਦੀਪਮਾਲਾ ਕਰਨੀ ਚਾਹੀਦੀ ਹੈ।
ਮੇਰੇ ਖਿਆਲ ਬਟਾਲੇ 'ਚ ਈ ਰਿਕਸ਼ਾ ਵੀ ਇੱਕੋ ਹੀ ਹੈ ਜਿਹੜਾ?
ਹਾਂਜੀ, ਸਿਰਫ ਮੇਰੇ ਕੋਲ ਹੀ ਹੈਗਾ, ਹੋਰ ਕਿਸੇ ਕੋਲ ਨਹੀਂ।
ਤੇ ਸ਼ਹਿਰ 'ਚ ਕਿੱਥੇ ਕਿੱਥੇ ਜਾਂਦੇ ਤੁਸੀਂ?
ਸ਼ਹਿਰ 'ਚ ਮਤਲਬ ਜਿੰਨੇ ਵੀ ਮਤਲਬ ਹਰ ਗਲੀ ਮੁਹੱਲੇ 'ਚ, ਮਤਲਬ ਰੋਡ ਤੇ, ਮੇਨ ਰੋਡ, ਹਾਈਵੇ ਰੋਡ ਤੇ, ਹਰ ਰੋਡ ਤੇ ਚੜ੍ਹਦਾ ਮੈਂ।